ਦੇਖੋ, ਜਦੋਂ ਇਸ ਤਰ੍ਹਾਂ ਦੇ ਕਿਸੇ VIP ਵਿਅਕਤੀ ਦੀ ਮੌਤ ਹੁੰਦੀ ਹੈ, ਜਿਸ ਤਰ੍ਹਾਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਸੀਗੇ, ਇੱਕ ਪ੍ਰੋਟੋਕਾਲ ਆ, ਪ੍ਰੋਟੋਕਾਲ ਦੇ ਮੁਤਾਬਕ ਜਿਹੜਾ ਰਾਸ਼ਟਰੀ ਝੰਡਾ ਆ ਉਹ ਨੀਵਾਂ ਕਰ ਦਿੱਤਾ ਜਾਂਦਾ।
ਜੀ, ਜੀ, ਜੀ ਜੀ।
ਉਹਦੇ ਮੁਤਾਬਕ ਦੇਸ਼ ਦੇ ਵਿੱਚ ਕਿਤੇ ਵੀ ਕੋਈ ਜਸ਼ਨ ਦਾ ਮਾਹੌਲ ਜਿਹੜਾ ਉਹ ਨਹੀਂ ਪੈਦਾ ਕੀਤਾ ਜਾਂਦਾ, ਮਤਲਬ ਕੋਈ ਖੁਸ਼ੀ ਦਾ ਕੋਈ, ਕਿਉਂਕਿ ਸੋਗ ਦੇ ਦੌਰਾਨ ਖੁਸ਼ੀ ਦਾ ਤੇ ਕੋਈ ਹੈ ਨਹੀਂ।
ਜੀ ਜੀ
ਬੜੀ ਇਸ ਗੱਲ ਦੀ ਹੈਰਾਨਗੀ ਹੋਈ ਜਦੋਂ ਅਸੀਂ ਦੇਖਿਆ ਵੀ ਇੱਕ ਪਾਸੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੀ ਮੌਤ ਹੋਈ ਆ, ਉਹਨਾਂ 7 ਦਿਨਾਂ ਦੇ ਵਿੱਚ ਹੀ ਲੁਧਿਆਣੇ ਦੇ ਵਿੱਚ PAU 'ਚ diljit dosanjh ਦਾ ਜਿਹੜਾ ਸ਼ੋਅ ਆ ਉਹ ਮਤਲਬ ਆਯੋਜਿਤ ਕੀਤਾ ਗਿਆ।
ਜੀ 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 ਜੀ।
ਹੋਣਾ ਤੇ ਇਹੀ ਚਾਹੀਦਾ ਵੀ ਆਪਣੇ ਮਤਲਬ ਕੀ ਕਹਿੰਦੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਵੀ ਇਹ ਡਿਲੇ ਕਰ ਦਿੰਦੇ, ਵੀ ਕਹਿ ਕੇ ਡਿਲੇ ਕਰਾ ਦਿੰਦੇ, ਇਹ 'ਚ ਕਿਹੜੀ ਗੱਲ ਆ।
ਜੀ ਜੀ, ਕਿਉਂਕਿ ਬਾਰੋ ਬਾਰੀ ਕਹਿੰਦੇ ਗੁਰਬਾਣੀ ਬਾਰੀ ਆਪੋ ਆਪਣੀ, ਸਭ ਨੇ ਤੁਰ ਜਾਣਾ, ਠੀਕ ਹੈ ਨਾ, ਰਹਿਣਾ ਤਾਂ ਕਿਸੇ ਨੇ ਨਹੀਂ ਗਾ ਇੱਥੇ ਦੁਨੀਆ ਤੇ।
ਸਭ ਨੇ ਤੁਰ ਜਾਣਾ, ਬਿਲਕੁਲ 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 ਬਿਲਕੁਲ।
ਇੱਥੇ ਬੰਦਾ ਆਂਦਾ ਤੇ ਬਾਅਦ 'ਚ ਚਲਿਆ ਜਾਂਦਾ, ਪਰ ਫਿਰ ਵੀ ਲੋਕਾਂ ਨੂੰ ਇਹ ਗੱਲ ਕਿਉਂ ਭੁੱਲ ਜਾਂਦੀ ਕਿ ਅਸੀਂ ਜਾਣਾ ਹੀ ਨਹੀਂ ਕਦੇ ਬਾਰੀ।
ਹੂੰ ਹੂੰ ਰਾਣਾ ਜੀ, ਆਪਾਂ ਇੱਕ ਹਿਸਾਬ ਲਾਈਏ ਨਾ ਤੇ ਜਿਹੜਾ ਦਸੰਬਰ ਦਾ ਮਹੀਨਾ, ਵੈਸੇ ਤੇ ਪੋਹ ਦਾ ਮਹੀਨਾ ਸਾਰਾ ਹੀ ਸਾਡਾ ਮਤਲਬ ਜਿਹੜਾ ਆ ਕਿ ਦੇਖੀਏ ਸਿੱਖ ਮਹਾਨ ਦੇਖੀਏ ਤੇ ਲਹੂ ਭਿੱਜਿਆ ਇਤਿਹਾਸ ਆ ਸਾਰਾ ਹੀ ਸਾਡਾ, ਹੈ ਨਾ।
ਜੀ, ਸਿੱਖ ਇਤਿਹਾਸ ਨਾਲ ਰਿਲੇਟਡ। ਬਿਲਕੁਲ ਬਿਲਕੁਲ ਜੀ, ਬਿਲਕੁਲ
ਮਾਘੀ ਤੱਕ ਮਤਲਬ ਸ਼ਹੀਦੀਆਂ ਹੀ ਸ਼ਹੀਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਪਰ ਦਸੰਬਰ ਦਾ ਮਹੀਨਾ ਅਸੀਂ ਜੇ ਦੇਖੀਏ ਤੇ ਸਿੱਖਾਂ ਦੇ ਵਿੱਚ ਅਸੀਂ ਖਾਸ ਕਰਕੇ ਪੰਜਾਬੀ ਵੀ ਬਹੁਤੇ ਜਿਹੜੇ ਆ ਮਤਲਬ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਦੇ ਨਹੀਂ, ਤੇ ਉਹ ਭਾਵੇਂ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਦਿਨ ਉਹਦੇ ਲੰਘ ਚੁੱਕੇ ਸੀ, ਪਰ 31 ਦਸੰਬਰ ਤੇ ਹੈ ਸੀ ਨਾ, ਆਪਾਂ 1 ਜਨਵਰੀ ਜਾਂ 2 ਜਨਵਰੀ ਨੂੰ ਵੀ ਇਹ ਪ੍ਰੋਗਰਾਮ ਹੋ ਸਕਦਾ ਸੀ, ਹੈ ਨਾ।
ਹੂੰ ਜੀ ਜੀ ਜੀ।
ਪਰ ਇਹ ਹੁਣ ਆ ਕੇ ਤੇ ਉਧਰੋਂ ਸ਼ਹੀਦੀ ਜੋੜ ਮੇਲਾ ਜਿੱਦਣ ਸ਼ੁਰੂ ਹੁੰਦਾ ਉਦਣ ਇਹਦਾ ਕਾਰਪੋਰੇਸ਼ਨ ਦਾ ਰੱਖ ਲਿਆ, ਰਿਜ਼ਲਟ ਰੱਖ ਲਿਆ।
ਅੱਛਾ ਜੀ।
ਦੇਖੋ ਮਤਲਬ ਜੇ ਤੁਸੀਂ ਕਿਤੇ ਮੀਡੀਆ ਤੇ ਝਾਤੀ ਮਾਰੋ ਤੇ ਕਿੱਦਾਂ ਸਿੱਖ ਜਿਹੜੇ ਉਹੀ ਨੱਚ ਰਹੇ ਆ, ਉਦਣ ਇੱਕ ਪਾਸੇ ਆਪਾਂ ਸੋਗ ਮਨਾ ਰਹੇ ਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲਾ ਸ਼ੁਰੂ ਹੁੰਦਾ, ਗੁਰੂ ਸਾਹਿਬ ਜਿਹੜਾ ਪਰਿਵਾਰ ਵਿਛੋੜਾ ਪਿਆ ਇੱਕ ਪਾਸੇ, ਦੂਜੇ ਪਾਸੇ ਜਿਹੜੇ ਆ ਮਤਲਬ ਜਸ਼ਨ ਮਨਾ ਰਹੇ।
ਮੈਨੂੰ ਜੀ ਲੱਗਦਾ ਜਦੋਂ ਘੱਲੂਘਾਰੇ ਦਾ ਸਮਾਂ ਸੀ ਉਦੋਂ ਵੀ ਆਪਾਂ ਇਹ ਇੱਕ ਵਾਰੀ ਵੀਡੀਓ ਬਣਾਈ ਸੀ ਬਈ ਜਦੋਂ ਪੋਲੀਟੀਕਲ ਪਾਰਟੀ ਕੋਈ ਵੀ ਜਿੱਤੂਗੀ ਤਾਂ ਲੱਡੂ ਵੀ ਵੰਡੇ ਜਾਣਗੇ, ਜਸ਼ਨ ਵੀ ਮਨਾਏ ਜਾਣਗੇ, ਪਰ ਸਾਡੇ ਉਸ ਦਿਨ ਲੱਖਾਂ ਸਿੱਖ ਜਿਹੜੇ ਹਜ਼ਾਰਾਂ ਸਿੱਖ ਗਿਣਤੀ ਦੇ ਵਿੱਚ ਜਿਹੜੇ ਸਿੱਖ ਸਾਡੇ ਨੌਜਵਾਨ ਸ਼ਹੀਦ ਹੋ ਗਏ ਸੀ।
ਹਾਂ, ਗੱਲ ਕੀਤੀ ਸੀ, ਗੱਲ ਕੀਤੀ ਸੀ।
26 ਦਸੰਬਰ ਨੂੰ ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਦੀ ਮੌਤ ਹੋ ਜਾਂਦੀ ਹੈ ਤੇ ਮੌਤ ਨੂੰ ਲੈ ਕੇ ਸਾਡਾ ਜਿਹੜਾ ਰਾਸ਼ਟਰੀ ਝੰਡਾ ਉਸ ਨੂੰ 7 ਦਿਨ ਲਈ ਨੀਵਾਂ ਕਰ ਦਿੱਤਾ ਜਾਂਦਾ। ਤਾਂ ਨੀਵਾਂ ਕਰ ਦਿੱਤਾ ਜਾਂਦਾ ਕਿ 7 ਦਿਨ ਸੋਗ ਮਨਾਇਆ ਜਾਏਗਾ ਤੇ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਜਾਂ ਖੁਸ਼ੀ ਵਾਲਾ ਮਾਹੌਲ ਨਹੀਂ ਬਣਾਇਆ ਜਾਏਗਾ। ਬਲਕਿ ਪੰਜਾਬ ਸਰਕਾਰ ਨੇ ਇਹਨਾਂ ਸਾਰੇ ਹੀ ਹੁਕਮਾਂ ਦੀ, ਇਹਨਾਂ ਸਾਰੇ ਹੀ ਨਿਯਮਾਂ ਦੀ ਉਲੰਘਣਾ ਕੀਤੀ, ਕਿਉਂਕਿ ਬੀਤੇ ਦਿਨੀ ਪੰਜਾਬੀ ਗਾਇਕ diljit dosanjh ਦਾ ਪ੍ਰੋਗਰਾਮ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਇੱਕ ਲਾਈਵ ਸ਼ੋਅ ਸ਼ਾਮ ਨੂੰ ਹੁੰਦਾ, ਜੋ ਬੀਤੀ ਕੱਲ੍ਹ ਲੰਘ ਕੇ ਗਈ ਆ ਉਸ ਦੇ ਵਿੱਚ। ਤੇ ਇਹ ਸਾਰੀ ਕਹਾਣੀ ਤੇ ਮੇਰੇ ਨਾਲ ਗੱਲਬਾਤ ਕਰਨਗੇ ਹਿਊਮਨ ਰਾਈਟਸ ਯੂਨੀਵਰਸਲ ਆਰਗੇਨਾਈਜੇਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਧਾਲੀਵਾਲ। ਸਭ ਤੋਂ ਪਹਿਲਾਂ ਸਤਨਾਮ ਧਾਲੀਵਾਲ ਜੀ ਦਾ ਸਵਾਗਤ ਕਰ ਰਿਹਾ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਧਾਲੀਵਾਲ ਸਾਹਿਬ, ਕਿਵੇਂ ਵੇਖਦੇ ਹੋ, ਜਿਵੇਂ ਕਿ ਮੈਂ ਦੱਸਿਆ ਕਿ 7 ਦਿਨ ਲਈ ਰਾਸ਼ਟਰੀ ਝੰਡੇ ਨੂੰ ਨੀਵਾਂ ਕੀਤਾ ਗਿਆ ਤੇ ਬਾਅਦ ਦੇ ਵਿੱਚ ਆਪ ਹੀ ਕਿਹਾ ਗਿਆ ਕਿ ਰਾਸ਼ਟਰੀ ਝੰਡਾ ਨੀਵਾਂ ਕਰਕੇ 7 ਦਿਨ ਸੋਗ ਮਨਾਇਆ ਜਾਊ, ਤੇ ਆਪ ਹੀ ਪੰਜਾਬੀ ਗਾਇਕ diljit dosanjh ਦਾ ਪ੍ਰੋਗਰਾਮ ਇੱਥੇ ਯੂਨੀਵਰਸਿਟੀ ਦੇ ਵਿੱਚ ਰੱਖ ਕੇ ਕਿਸ ਤਰੀਕੇ ਨਾਲ ਮਨੁੱਖੀ ਅਧਿਕਾਰਾਂ ਦੀ ਨਿੱਜੀ ਨੂੰ ਵੇਖਦੇ ਹੋ?
ਦੇਖੋ, ਜਦੋਂ ਇਸ ਤਰ੍ਹਾਂ ਦੇ ਕਿਸੇ VIP ਵਿਅਕਤੀ ਦੀ ਮੌਤ ਹੁੰਦੀ ਹੈ ਜਿਸ ਤਰ੍ਹਾਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਸੀਗੇ ਇੱਕ ਪ੍ਰੋਟੋਕਾਲ ਆ, ਪ੍ਰੋਟੋਕਾਲ ਦੇ ਮੁਤਾਬਕ ਜਿਹੜਾ ਰਾਸ਼ਟਰੀ ਝੰਡਾ ਆ ਉਹ ਨੀਵਾਂ ਕਰ ਦਿੱਤਾ ਜਾਂਦਾ।
ਜੀ, ਜੀ।
ਉਹਦੇ ਮੁਤਾਬਕ ਦੇਸ਼ ਦੇ ਵਿੱਚ ਕਿਤੇ ਵੀ ਕੋਈ ਜਸ਼ਨ ਦਾ ਮਾਹੌਲ ਜਿਹੜਾ ਉਹ ਨਹੀਂ ਪੈਦਾ ਕੀਤਾ ਜਾਂਦਾ, ਮਤਲਬ ਕੋਈ ਖੁਸ਼ੀ ਦਾ ਕੋਈ, ਕਿਉਂਕਿ ਸੋਗ ਦੇ ਦੌਰਾਨ ਖੁਸ਼ੀ ਦਾ ਤੇ ਕੋਈ ਹੈ ਨਹੀਂ।
ਜੀ ਜੀ
ਬੜੀ ਇਸ ਗੱਲ ਦੀ ਹੈਰਾਨਗੀ ਹੋਈ ਜਦੋਂ ਅਸੀਂ ਦੇਖਿਆ ਵੀ ਇੱਕ ਪਾਸੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੀ ਮੌਤ ਹੋਈ ਆ, ਉਹਨਾਂ 7 ਦਿਨਾਂ ਦੇ ਵਿੱਚ ਹੀ ਲੁਧਿਆਣੇ ਦੇ ਵਿੱਚ PAU 'ਚ diljit dosanjh ਦਾ ਜਿਹੜਾ ਸ਼ੋਅ ਆ ਉਹ ਮਤਲਬ ਆਯੋਜਿਤ ਕੀਤਾ ਗਿਆ।
ਜੀ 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 ਜੀ
ਦੇਖੋ, 31 ਤਰੀਕ ਨੂੰ ਕੀਤਾ, 31 ਤਰੀਕ ਨੂੰ 1-2 ਦਿਨ ਗਾਂਹ ਵੀ ਕੀਤਾ ਜਾ ਸਕਦਾ ਹੈ, ਪੋਸਟਪੋਨ ਵੀ ਕੀਤਾ ਜਾ ਸਕਦਾ ਸੀ।
ਜੀ ਜੀ।
ਸਾਨੂੰ ਇਸ ਗੱਲ ਦਾ ਦੁੱਖ ਹੈ ਕਿਉਂਕਿ ਆਪਣੇ ਪ੍ਰਧਾਨ ਮੰਤਰੀ ਸਾਹਿਬ ਸਾਬਕਾ ਡਾਕਟਰ manmohan singh ਇੱਕ ਸਿੱਖ ਵੀ ਨੇ, ਇੱਕ ਪੰਜਾਬੀ ਵੀ ਨੇ, ਤੇ ਪੰਜਾਬ ਦੇ ਵਿੱਚ ਹੀ ਇੱਕ ਪੰਜਾਬੀ ਸਿੱਖ ਵੱਲੋਂ ਇਹ ਜਿਹੜਾ ਪ੍ਰੋਗਰਾਮ ਆ ਆਯੋਜਿਤ ਕੀਤਾ ਗਿਆ।
ਜੀ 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 ਜੀ। ਜੇਕਰ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ manmohan singh ਦੀ ਗੱਲ ਕਰੀਏ ਤਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੁੱਪ ਰਾਹੀਂ ਜਿੱਤ ਦਿਖਾਈ ਹਾਸਲ ਕਰਕੇ, ਕਿਉਂਕਿ ਬਹੁਤ ਸਾਰੀਆਂ ਉਹਨਾਂ ਦੇ ਸਮੇਂ ਦੇ ਵਿੱਚ ਟਿੱਪਣੀਆਂ ਵੀ ਕੀਤੀਆਂ ਜਦੋਂ ਪ੍ਰਧਾਨ ਮੰਤਰੀ ਸੀ, ਉਹਨਾਂ ਦੀ ਪਾਰਟੀ ਵੱਲੋਂ ਵੀ ਟਿੱਪਣੀਆਂ ਹੋਈਆਂ, ਪਰ ਫਿਰ ਵੀ ਉਹਨਾਂ ਨੇ ਚੁੱਪ ਰਹਿ ਕੇ ਇੱਕ ਜਿੱਤ ਦਾ ਪ੍ਰਤੀਕ ਦੱਸਿਆ ਕਿ ਜਿੱਤ ਕਿਵੇਂ ਜਿੱਤੀ ਜਾਂਦੀ ਆ, ਹਮੇਸ਼ਾ ਚੁੱਪ ਰਹਿਣਾ, ਔਰ ਹਮੇਸ਼ਾ ਸੁਨੇਹਾ ਵੀ ਵਧੀਆ ਦਿੱਤਾ ਜੋ ਪੰਜਾਬੀਆਂ ਲਈ ਸੁਨੇਹਾ ਵੀ ਦਿੱਤਾ। ਪਰ ਤੁਹਾਨੂੰ ਨਹੀਂ ਲੱਗਦਾ ਕਿ ਮਾਨ ਸਰਕਾਰ ਨੇ ਉਹਨਾਂ ਨਿਯਮਾਂ ਦੀ ਉਲੰਘਣਾ ਕਿਉਂ ਕੀਤੀ ਗਈ?
ਦੇਖੋ, ਆਪਣੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਤੇ ਆਪਣੇ ਰਾਸ਼ਟਰਪਤੀ ਸਾਬਕਾ ਮਹਿਰੂਮ ਅਬਦੁਲ ਕਲਾਮ,
ਜੀ, ਅਬਦੁਲ ਕਲਾਮ, ਡਾਕਟਰ ਅਬਦੁਲ ਕਲਾਮ ਜੀ
ਡਾਕਟਰ ਅਬਦੁਲ ਕਲਾਮ, ਮੇਰਾ ਖਿਆਲ ਇਹੋ ਜਿਹੇ ਨਾ ਤੇ ਸਾਨੂੰ ਪਹਿਲਾਂ ਕਿਤੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਮਿਲੇ ਆ ਤੇ ਨਾ ਹੀ ਮੇਰਾ ਖਿਆਲ ਲੱਗਦਾ ਨਹੀਂ ਹੈ ਵੀ ਗਾਂਹ ਕਿਤੇ ਮਿਲਣ, ਆਉਣ ਵਾਲੇ ਸਮੇਂ ਦੇ ਵਿੱਚ ਮਿਲਣ।
ਆਉਣ ਵਾਲੇ ਸਮੇਂ 'ਚ ਮਿਲਣਗੇ।
ਬੜੀ ਵਧੀਆ ਛਵੀ ਸੀ ਦੋਨਾਂ ਦੀ ਇੰਟਰਨੈਸ਼ਨਲ ਲੈਵਲ ਦੇ ਉੱਤੇ।
ਜੀ ਜੀ।
ਮਤਲਬ ਜੇ ਆਪਾਂ ਡਾਕਟਰ manmohan singh ਦੀ ਗੱਲ ਕਰੀਏ ਤੇ ਮੇਰਾ ਖਿਆਲ ਹੈ ਵੀ
ਜਿਨ੍ਹਾਂ ਦੇ ਜੀਵਨ ਤੇ ਕਦੇ ਕੋਈ ਇਲਜ਼ਾਮ ਹੀ ਨਹੀਂ ਲੱਗਾ, ਇੱਕ ਪੈਸੇ ਦਾ ਇਲਜ਼ਾਮ ਨਹੀਂ ਲੱਗਿਆ ਜੀ, ਬੇਦਾਗ ਰਹੇ ਹਮੇਸ਼ਾ।
ਕਿਤੇ ਕੋਈ ਦਾਗ ਹੀ ਨਹੀਂ ਹੈ, ਕੋਈ ਵੀ ਦਾਗ ਨਹੀਂ ਲੱਗਾ ਤੇ ਹਾਂ ਬੇਦਾਗ ਰਹੇ ਆ।
ਜੀ
ਹਾਂਜੀ, ਤੇ ਮਤਲਬ ਆਪਣੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਸੀ, ਕਿਉਂਕਿ ਜਿਹੜੀਆਂ ਫਾਰਮੈਲਿਟੀਜ਼ ਸੀਗੀਆਂ ਮਤਲਬ ਸ਼ੋਅ ਨੂੰ ਮਤਲਬ ਅਰੇਂਜ ਕਰਨ ਵਾਸਤੇ ਜੋ ਪੁਲਿਸ ਦਾ ਜਾਂ ਕੋਈ ਹੋਰ ਕੁਛ ਚਾਹੀਦਾ ਸੀ ਉੱਥੇ ਸਿਸਟਮ, ਇਹਨਾਂ ਸਰਕਾਰ ਨੇ ਪ੍ਰੋਵਾਈਡ ਕਰਨਾ ਸੀ।
ਜੀ
ਇਹ ਫਾਰਮੈਲਿਟੀਜ਼ ਨਾ ਪੂਰੀਆਂ ਕਰਦੇ, ਕਿਉਂਕਿ 7 ਦਿਨ ਦਾ ਸੋਗ 1 ਤਰੀਕ ਨੂੰ ਅੱਜ ਪੂਰਾ ਹੋ ਜਾਣਾ, ਇੱਕ ਸ਼ਾਮ ਨੂੰ ਕਰ ਲੈਂਦੇ, ਕੱਲ੍ਹ ਕਰ ਲੈਂਦੇ, ਕਮ ਸੇ ਕਮ ਇਹ ਕੋਈ ਗਲਤ ਨਾ ਉੱਠਦੀ।
ਜੀ ਬਿਲਕੁਲ ਜੀ ਜੀ ਬਿਲਕੁਲ ਜੀ।
ਤੇ ਤੁਹਾਨੂੰ ਕੀ ਲੱਗ ਰਿਹਾ ਵੀ ਇਹ ਜਿਸ ਤਰੀਕੇ ਨਾਲ ਮਾਨ ਸਰਕਾਰ ਨੇ ਇਹ ਸਾਰਾ ਕੰਮ ਕੀਤਾ, ਤੁਹਾਨੂੰ ਲੱਗਦਾ ਕਿ ਰਾਜਨੀਤੀ ਛੱਡ ਕੇ ਜਦੋਂ ਕਿਸੇ ਦਾ ਕੋਈ ਮੌਤ ਹੋ ਜਾਂਦੀ, ਕਿਸੇ ਵੀਆਈਪੀ ਬੰਦੇ ਜਾਂ ਪੋਲੀਟੀਕਲ ਬੰਦੇ ਦੀ ਮੌਤ ਹੋ ਜਾਂਦੀ, ਉਦੋਂ ਰਾਜਨੀਤੀ 2-4 ਦਿਨ ਵਾਸਤੇ ਬੰਦ ਕਰ ਦੇਣੀ ਚਾਹੀਦੀ ਹੈ?
ਦੇਖੋ, ਹੋਣਾ ਤੇ ਚਾਹੀਦਾ ਵਾ, ਪਰ ਇਹ ਹੁੰਦਾ ਨਹੀਂ।
ਜੀ
ਮਤਲਬ ਹੋਣਾ ਤੇ ਇਹੀ ਚਾਹੀਦਾ ਵੀ ਆਪਣੇ ਮਤਲਬ ਕੀ ਕਹਿੰਦੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਵੀ ਇਹ ਡਿਲੇ ਕਰ ਦਿੰਦੇ, ਵੀ ਕਹਿ ਕੇ ਡਿਲੇ ਕਰਾ ਦਿੰਦੇ, ਇਹ 'ਚ ਕਿਹੜੀ ਗੱਲ ਆ।
ਜੀ ਜੀ, ਕਿਉਂਕਿ ਬਾਰੋ ਬਾਰੀ ਕਹਿੰਦੇ ਗੁਰਬਾਣੀ ਦਾ ਵਾਰੀ ਆਪੋ ਆਪਣੀ, ਸਭ ਨੇ ਤੁਰ ਜਾਣਾ, ਠੀਕ ਹੈ ਨਾ, ਰਹਿਣਾ ਤਾਂ ਕਿਸੇ ਨੇ ਨਹੀਂ ਗਾ ਇੱਥੇ ਦੁਨੀਆ ਤੇ।
ਸਭ ਨੇ ਤੁਰ ਜਾਣਾ, ਬਿਲਕੁਲ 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 ਬਿਲਕੁਲ।
ਇੱਥੇ ਬੰਦਾ ਆਂਦਾ ਤੇ ਬਾਅਦ 'ਚ ਚਲਿਆ ਜਾਂਦਾ, ਪਰ ਫਿਰ ਵੀ ਲੋਕਾਂ ਨੂੰ ਇਹ ਗੱਲ ਕਿਉਂ ਭੁੱਲ ਜਾਂਦੀ ਕਿ ਅਸੀਂ ਜਾਣਾ ਹੀ ਨਹੀਂ, ਕਦੇ ਵਾਰੀ ਨਹੀਂ ਆਉਣੀ ਸਾਡੀ?
ਹੂੰ ਹੂੰ। ਉਸ ਤਰ੍ਹਾਂ ਦੇ ਜੇ ਰਾਣਾ ਜੀ ਆਪਾਂ ਇੱਕ ਹਿਸਾਬ ਲਾਈਏ ਨਾ, ਤੇ ਜਿਹੜਾ ਦਸੰਬਰ ਦਾ ਮਹੀਨਾ, ਵੈਸੇ ਤੇ ਪੋਹ ਦਾ ਮਹੀਨਾ ਸਾਰਾ ਹੀ ਸਾਡਾ ਮਤਲਬ ਜਿਹੜਾ ਆ ਕਿ ਦੇਖੀਏ ਸਿੱਖ ਮਹਾਨ ਦੇਖੀਏ ਤੇ ਲਹੂ ਭਿੱਜਿਆ ਇਤਿਹਾਸ ਆ ਸਾਰਾ ਹੀ ਸਾਡਾ, ਹਨਾ।
ਜੀ, ਸਿੱਖ ਇਤਿਹਾਸ ਨਾਲ ਰਿਲੇਟਡ। ਬਿਲਕੁਲ ਬਿਲਕੁਲ ਜੀ, ਬਿਲਕੁਲ
ਮਾਘੀ ਤੱਕ ਮਤਲਬ ਸ਼ਹੀਦੀਆਂ ਹੀ ਸ਼ਹੀਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਪਰ ਦਸੰਬਰ ਦਾ ਮਹੀਨਾ ਅਸੀਂ ਜੇ ਦੇਖੀਏ ਤੇ ਸਿੱਖਾਂ ਦੇ ਵਿੱਚ ਅਸੀਂ ਖਾਸ ਕਰਕੇ ਪੰਜਾਬੀ ਵੀ ਬਹੁਤੇ ਜਿਹੜੇ ਆ, ਮਤਲਬ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਦੇ ਨਹੀਂ।
ਹੂੰ ਜੀ
ਤੇ ਉਹ ਭਾਵੇਂ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਦਿਨ ਉਹਦੇ ਲੰਘ ਚੁੱਕੇ ਸੀ, ਪਰ 31 ਦਸੰਬਰ ਤੇ ਹੈ ਸੀ ਨਾ, ਆਪਾਂ 1 ਜਨਵਰੀ ਜਾਂ 2 ਜਨਵਰੀ ਨੂੰ ਵੀ ਇਹ ਪ੍ਰੋਗਰਾਮ ਹੋ ਸਕਦਾ ਸੀ।
ਜੀ ਜੀ
ਪਰ ਇਹ ਜਾਣ ਬੁੱਝ ਕੇ ਇਹ ਚੀਜ਼ਾਂ ਜਿਹੜੀਆਂ ਵਾ ਕੀਤੀਆਂ ਜਾ ਰਹੀਆਂ, ਜਿਸ ਤਰ੍ਹਾਂ ਹੁਣ ਮਤਲਬ ਇਹ ਹੋ ਗਿਆ। ਪਹਿਲਾਂ ਦੇਖੀਏ ਤੇ ਜਿੱਦਣ ਜਿਹੜਾ ਘੱਲੂਘਾਰਾ ਹਫ਼ਤਾ ਸੀ, ਹੈ ਨਾ, ਉਹਦੇ ਵਿੱਚ 4 ਜੂਨ ਇਹਨਾਂ ਰੱਖ ਲਈ ਇਲੈਕਸ਼ਨ ਦੇ ਰਿਜ਼ਲਟ ਡਿਕਲੇਅਰ ਦੀ,
ਜੀ ਜੀ, ਬਿਲਕੁਲ ਜੀ।
ਠੀਕ ਹੈ ਨਾ। ਅੱਛਾ, ਹੁਣ ਆ ਕੇ ਤੇ ਉਧਰੋਂ ਸ਼ਹੀਦੀ ਜੋੜ ਮੇਲਾ ਜਿੱਦਣ ਸ਼ੁਰੂ ਹੁੰਦਾ, ਉਦਣ ਇਹਦਾ ਕਾਰਪੋਰੇਸ਼ਨ ਦਾ ਰੱਖ ਲਿਆ, ਰਿਜ਼ਲਟ ਰੱਖ ਲਿਆ।
ਜੀ।
ਦੇਖੋ, ਮਤਲਬ ਜੇ ਤੁਸੀਂ ਕਿਤੇ ਮੀਡੀਆ ਤੇ ਝਾਤੀ ਮਾਰੋ ਤੇ ਕਿੱਦਾਂ ਸਿੱਖ ਜਿਹੜੇ ਉਹੀ ਨੱਚ ਰਹੇ ਆ। ਉਦਣ ਇੱਕ ਪਾਸੇ ਆਪਾਂ ਸੋਗ ਮਨਾ ਰਹੇ ਆ, ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲਾ ਸ਼ੁਰੂ ਹੁੰਦਾ, ਗੁਰੂ ਸਾਹਿਬ ਜਿਹੜਾ ਪਰਿਵਾਰ ਵਿਛੋੜਾ ਪਿਆ ਇੱਕ ਪਾਸੇ, ਦੂਜੇ ਪਾਸੇ ਜਿਹੜੇ ਆ ਮਤਲਬ ਜਸ਼ਨ ਮਨਾ ਰਹੇ।
ਮੈਨੂੰ ਜੀ ਲੱਗਦਾ ਜਦੋਂ ਘੱਲੂਘਾਰੇ ਦਾ ਸਮਾਂ ਸੀ, ਉਦੋਂ ਵੀ ਆਪਾਂ ਇਹ ਇੱਕ ਵਾਰੀ ਵੀਡੀਓ ਬਣਾਈ ਸੀ ਬਈ ਜਦੋਂ ਪੋਲੀਟੀਕਲ ਪਾਰਟੀ ਕੋਈ ਵੀ ਜਿੱਤੂਗੀ ਤਾਂ ਲੱਡੂ ਵੀ ਵੰਡੇ ਜਾਣਗੇ, ਜਸ਼ਨ ਵੀ ਮਨਾਏ ਜਾਣਗੇ, ਪਰ ਸਾਡੇ ਉਸ ਦਿਨ ਲੱਖਾਂ ਸਿੱਖ ਜਿਹੜੇ ਹਜ਼ਾਰਾਂ ਸਿੱਖ ਗਿਣਤੀ ਦੇ ਵਿੱਚ ਜਿਹੜੇ ਸਿੱਖ ਸਾਡੇ ਨੌਜਵਾਨ ਸ਼ਹੀਦ ਹੋ ਗਏ ਸੀ।
ਹਾਂ, ਗੱਲ ਕੀਤੀ ਸੀ, ਗੱਲ ਕੀਤੀ ਸੀ। ਹੂੰ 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 ਹੂੰ।
ਜੇਕਰ ਹੁਣ ਆਪਾਂ ਲਾਸਟ ਤੇ ਗੱਲ ਕਰੀਏ, ਮੁੱਖ ਦੀ ਗੱਲ ਕਰੀਏ, ਤਾਂ ਇਹ ਸਾਰੀ ਘਟਨਾ ਨੂੰ ਪੋਲੀਟੀਕਲ ਬਣਾਇਆ ਗਿਆ ਤੇ ਪੋਲੀਟੀਕਲ ਬਣਾਉਣ ਦਾ ਕਾਰਨ ਕੀ ਹੋਇਆ ਪਾਰਟੀਆਂ ਦਾ ਵੀ ਇੱਕ ਸੋਗਮਈ ਦਿਨਾਂ ਦੇ ਵਿੱਚ diljit dosanjh ਪੰਜਾਬੀ ਗਾਇਕ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਉੱਥੇ ਟਿਕਟ ਵੀ ਕਹਿੰਦੇ ਬਲੈਕ ਦੇ ਵਿੱਚ ਮਿਲੀ, 50-50 ਹਜ਼ਾਰ ਰੁਪਏ ਨੂੰ ਬਲੈਕ ਟਿਕਟ ਮਿਲ ਗਈ।
ਦੇਖੋ, ਉਹ ਇੱਕ ਅਲੱਗ ਚੀਜ਼ ਆ, ਮਤਲਬ ਬਲੈਕ ਮਿਲਿਆ ਜਾਂ ਟਿਕਟਾਂ ਮਹਿੰਗੀਆਂ ਵਿਕੀਆਂ ਜਾਂ ਜੋ ਮਰਜ਼ੀ, ਇੱਕ ਅਲੱਗ ਆ। ਸਾਨੂੰ ਤਾਂ ਸਿਰਫ ਇੰਨਾ ਦੁੱਖ ਆ ਵੀ ਇੱਕ ਮਤਲਬ ਅੰਤਰਰਾਸ਼ਟਰੀ ਜਿਹੜੀ ਇੱਕ ਸ਼ਖਸੀਅਤ ਆ, ਮਰਹੂਮ dr manmohan singh ਹਨ, ਉਹਨਾਂ ਦੀ ਮੌਤ ਦੇ ਸੋਗ ਦੇ ਵਿੱਚ ਵੀ ਇੱਕ ਜਸ਼ਨ ਮਨਾਉਣ ਦਾ ਜਿਹੜਾ ਸਾਨੂੰ ਦੁੱਖ ਆ ਵੀ ਇੱਕ ਪਾਸੇ ਸੋਗ ਤੇ ਦੂਜੇ ਪਾਸੇ diljit dosanjh ਦੇ ਠੁਮਕੇ ਜਿਹੜੇ ਮਾਰਨੇ, ਕੋਈ ਵਧੀਆ ਗੱਲ ਨਹੀਂ, ਇਹ ਚਾਹੀਦਾ ਨਹੀਂ ਸੀ।
ਹੂੰ ਹੂੰ ਤੁਸੀਂ ਹਮੇਸ਼ਾ ਮਨੁੱਖੀ ਅਧਿਕਾਰਾਂ ਲਈ ਲੜਦੇ ਰਹੇ ਹੋ ਤੇ ਮਨੁੱਖੀ ਅਧਿਕਾਰਾਂ ਨੂੰ ਬੜੀ ਬਰੀਕੀ ਨਾਲ ਜਾਂਚਦੇ ਰਹੇ ਹੋ ਤੇ ਅਕਸਰ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਹੱਕਾਂ ਲਈ ਲੜਦੇ ਰਹਿੰਦੇ ਹੋ। ਤੁਹਾਨੂੰ ਕਿਵੇਂ ਲੱਗ ਰਿਹਾ ਸਾਰੀ ਘਟਨਾ ਨੂੰ ਮਨੁੱਖੀ ਅਧਿਕਾਰਾਂ ਦੇ ਹਿਸਾਬ ਨਾਲ?
ਦੇਖੋ, ਗਲਤ ਹੈ, ਇੱਕ ਮਰਨ ਤੋਂ ਬਾਅਦ ਜਿਹੜਾ ਮਾਨ ਮਤਲਬ ਸਨਮਾਨ ਰੱਖਣਾ ਉਹ ਤੇ ਜ਼ਰੂਰੀ ਹੈ ਨਾ। ਮਤਲਬ ਇਹਦੇ ਵਿੱਚ ਕੋਈ ਇਹ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਕੋਈ ਸਿਆਸਤ ਨਹੀਂ ਵੇਖਣੀ ਚਾਹੀਦੀ ਵੀ ਇਹ ਦੂਜੀ ਕਾਂਗਰਸ ਪਾਰਟੀ ਦਾ ਹੈ ਜਾਂ ਬੀਜੇਪੀ ਦਾ ਹੈ ਜਾਂ ਆਮ ਕਿਸੇ ਦਾ ਵੀ, ਕੋਈ ਵੀ ਆ ਕਿ ਮਰਨਾ ਤਾਂ ਹਰ ਇੱਕ ਨੇ।
ਜੀ, ਕਿਉਂਕਿ ਪਹਿਲਾਂ ਤਾਂ ਜਦੋਂ ਜਿਸ ਦਿਨ ਇਹਨਾਂ ਦੀ ਮੌਤ ਹੁੰਦੀ ਉਸ ਦਿਨ ਹੀ ਸਿਆਸਤ ਖੇਡੀ ਗਈ ਇਹਨਾਂ ਦੇ ਸੰਸਕਾਰ ਵਾਸਤੇ।
ਹਾਂ, ਬਿਲਕੁਲ।
ਬਲਕਿ 14 ਤਰੀਕ ਨੂੰ ਇਹ ਜਦੋਂ ਇਹਨਾਂ ਨੇ ਇੱਕ ਵੀਡੀਓ ਪਾਈ ਸੀ 2014 ਦੇ ਵਿੱਚ ਵੀ ਜਿਹੜਾ ਵਿੱਤ ਹਿੱਤ ਦੇ ਵਿੱਚ ਹੀ ਸੰਸਕਾਰ ਜਿਹੜਾ ਉੱਥੇ ਨਹੀਂ ਕਰਨਾ ਚਾਹੀਦਾ, ਉਸ ਜਗ੍ਹਾ ਦੇ ਵਿੱਚ ਨਹੀਂ ਕਰਨਾ ਚਾਹੀਦਾ, ਜਗ੍ਹਾ ਦੀ ਪ੍ਰੋਬਲਮ ਹੋਣ ਕਰਕੇ ਇਹਨਾਂ ਨੂੰ ਕਿਤੇ ਬਾਹਰ ਸੰਸਕਾਰ ਹੋਣਾ ਚਾਹੀਦਾ। ਤੇ ਬਾਅਦ ਦੇ ਵਿੱਚ ਲੋਕਾਂ ਨੇ, ਵਿਰੋਧੀ ਪਾਰਟੀਆਂ ਨੇ ਇਹ ਮੁੱਦਾ ਚੱਕ ਲਿਆ ਕਿ ਇਹਨਾਂ ਦਾ ਉੱਥੇ ਹੀ ਸੰਸਕਾਰ ਕੀਤਾ ਜਾਵੇ। ਜਿਸ ਦਿਨ ਮੌਤ ਹੁੰਦੀ ਉਸ ਦਿਨ ਵੀ ਪੋਲੀਟੀਕਲ ਚਾਲ ਖੇਡੀ ਗਈ ਤੇ ਜਿਸ ਦਿਨ ਇਹ ਸੋਗਮਈ ਦਿਨ ਰੱਖੇ ਜਾਂਦੇ ਉਸ ਦਿਨ ਵੀ ਪੋਲੀਟੀਕਲ ਚਾਲ ਖੇਡੀ ਜਾਂਦੀ।
ਦੇਖੋ, ਮੌਤ ਦੇ ਉੱਤੇ ਪੋਲਿਟਿਕਸ ਜਿਹੜੀ ਆ ਹੋਣੀ ਨਹੀਂ ਚਾਹੀਦੀ, ਪਰ ਸਾਡੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹ ਟਲਦੀਆਂ ਨਹੀਂ, ਇਹ ਪੋਲਿਟਿਕਸ ਕਰਦੀਆਂ ਨੇ, ਮੌਕਾ ਭਾਲਦੀਆਂ ਨੇ, ਪੋਲਿਟਿਕਸ ਕਰਦੀਆਂ ਨੇ, ਚਾਹੀਦਾ ਨਹੀਂ ਹੈ ਇਸ ਤਰ੍ਹਾਂ।
ਟਲਦੀਆਂ ਨੇ, ਇਹ ਮੌਕਾ ਹੀ ਭਾਲਦੀਆਂ। ਜੀ ਜੀ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਦੱਸਿਆ ਕਿ ਬੀਤੇ ਦਿਨੀ ਜੋ ਬੀਤੀ ਕੱਲ ਪੰਜਾਬੀ ਗਾਇਕ diljit dosanjh ਦਾ ਪ੍ਰੋਗਰਾਮ ਜਿਹੜਾ ਯੂਨੀਵਰਸਿਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਕੀਤਾ ਗਿਆ ਤੇ ਉਸ ਤੇ ਟਿੱਪਣੀ ਕੀਤੀ ਗਈ ਆ ਕਿ ਬਿਲਕੁਲ ਇਹ ਮੰਦਭਾਗੀ ਪ੍ਰੋਗਰਾਮ ਕੀਤਾ ਗਿਆ। ਔਰ ਵੱਡੀ ਵੱਡੀ ਗੱਲ ਇਹ ਕਿ ਸਾਡੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਜਿਨ੍ਹਾਂ ਦੀ ਮੌਤ ਹੋ ਜਾਂਦੀ ਬੀਤੇ ਦਿਨ ਤੇ 7 ਦਿਨ ਰਾਸ਼ਟਰੀ ਝੰਡੇ ਨੂੰ ਨੀਵਾਂ ਕਰਕੇ ਸੋਗਮਈ ਦਿਨ ਰਖਾਏ ਗਏ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਇਹਨਾਂ ਸਾਰੇ ਹੁਕਮਾਂ ਦੀਆਂ, ਇਹਨਾਂ ਨਿਯਮਾਂ ਦੀਆਂ ਸਾਰਿਆਂ ਦੀਆਂ ਧੱਜੀਆਂ ਉਡਾਈਆਂ ਗਈਆਂ।